ਹੁਣ ਫਿਰ ਜਿਹੜਾ ਕੋਈ ਉਹ ਜਿਹੜੇ ਥੋੜ੍ਹੀ ਜਿਹੀ ਜ਼ਮੀਨ ਰਹਿੰਦੀ ਆ, ਉਹ ਕਹਿੰਦੇ ਵੀ ਸਾਡੀ IELTS ਕੀਤੀ ਵੀ ਹੈ, ਸਾਨੂੰ ਤੁਸੀਂ ਕੈਨੇਡਾ 'ਚ ਹੀ ਪਹੁੰਚਾ ਦਿਓ, ਅਸੀਂ ਉੱਧਰ ਵਗ ਜਾਂਗੇ ਤੇ ਤੁਸੀਂ ਇਹਨੂੰ ਵੇਚ ਦਿਓ।
ਤੇ ਬਾਪੂ, ਵੰਡ ਵਡਈਏ ਦੀ ਜੇ ਆਪਾਂ ਗੱਲ ਕਰੀਏ ਹਨਾ, ਵੀ ਜਿਵੇਂ ਸਾਡੇ ਕੁਛ ਕੁ ਭਰਾ ਜਿਹੜੇ ਹੈਗੇ ਨੇ ਪਾਕਿਸਤਾਨ ਦੇ ਵਿੱਚ ਚੱਲ ਗਏ ਹਨਾ, ਤੇ ਕੁਛ ਕੁ ਸਾਡੇ ਪੰਜਾਬ ਦੇ ਵਿੱਚ ਰਹਿ ਗਏ, ਉਹਨਾਂ ਦੀ ਜਿਹੜੀ ਦਿੱਤੀ ਹੋਈ ਪੀੜ ਆ ਸਾਨੂੰ ਹਜੇ ਤੱਕ ਨਹੀਂ ਜਰੀ ਜਾ ਰਹੀ ਹੈ ਨਾ। ਅੱਜ ਵੀ ਸਾਡੇ ਦਿਲ 'ਚ ਘਰ ਕਰ ਗਈ। ਸਾਡਾ ਮੰਨ ਲਓ ਜਦੋਂ ਉਹ ਪੁਰਾਣਾ ਵਕਤ ਜਦੋਂ ਯਾਦ ਕਰਦੇ ਹਾਂ, ਸਾਡਾ ਕਹਿੰਦੇ ਰੋਣਾ ਆ ਜਾਂਦਾ ਹੈ ਨਾ। ਪਰ ਜਿਹੜੇ ਹੁਣ ਦੇ ਸਾਡੇ ਬੱਚੇ ਨੇ, ਚਲੋ ਉਹ ਤਾਂ ਮਜਬੂਰੀ ਸੀਗੀ ਜਦੋਂ ਵੰਡ ਹੋਈ ਹੈ ਨਾ, ਉਹ ਤਾਂ ਮਜਬੂਰੀ ਸੀ ਇੱਕ, ਪਰ ਸਾਡੇ ਹੁਣ ਦੇ ਜਿਹੜੇ ਬੱਚੇ ਮੁੰਡੇ ਕੁੜੀਆਂ ਦੀ ਆਪਾਂ ਗੱਲ ਕਰੀਏ, ਉਹ ਉਹਨਾਂ ਨੂੰ ਐਸੀ ਕਿਹੜੀ ਜਿਹੜੀ ਅੰਦਰ ਭਾਵਨਾ ਨੂੰ ਉਹਨਾਂ ਦੇ ਠੇਸ ਲੱਗੀ ਵੀ ਜਿਹੜੀ ਇੱਥੋਂ ਉਹ ਅੰਗਰੇਜ਼ਾਂ ਕੋਲੇ ਪਹੁੰਚਣ ਨੂੰ ਤਿਆਰ ਹੋਏ ਫਿਰਦੇ ਨੇ?
ਹਾਂ ਹਾਂ ਉਹਨਾਂ ਨੂੰ ਬਸ ਆਹੀ ਭੇਵ ਆ ਵੀ ਅਸੀਂ ਖਾਨੀ ਬਾਹਰਲੇ ਮੁਲਕ 'ਚ ਜਾ ਕੇ ਕੀ ਕੁਛ ਬਣਾ ਲਾਂਗੇ, ਖਾਨੀ ਕਿੱਡੇ ਕੁ ਧਨ ਕਮਾ ਲਾਂਗੇ। ਇੱਧਰੋਂ ਜਾਇਦਾਦਾਂ ਬਾਏ ਬਾਏ ਕਰੀ ਜਾਂਦੇ ਨੇ ਅਤੇ ਉੱਧਰ ਰੁਪਈਏ ਲਿਜਾ ਲਿਜਾ ਸਿੱਟੀ ਜਾਂਦੇ ਨੇ।
ਬਿਲਕੁਲ।
ਹਾਂਜੀ।
ਜੇ ਹੁਣ ਆਪਾਂ ਗੱਲ ਕਰੀਏ ਬਾਪੂ ਜੀ, ਦੇਖੋ ਜਿਹੜੀ ਤੁਹਾਡੇ ਕੋਲ ਪਹਿਲਾਂ ਜਿਹੜੀ ਜ਼ਮੀਨ ਜਾਇਦਾਦ ਹੁੰਦੀ ਸੀ ਹਨਾ, ਤੁਸੀਂ ਉਹ ਵੀ ਕਹਿੰਦੇ ਮਿੱਟੀ ਚੋਂ ਸੋਨਾ ਕੱਢ ਲੈਂਦੇ ਸੀ ਹਨਾ, ਪਰ ਜਿਹੜੇ ਹੁਣ ਦੇ ਬੱਚੇ ਨੇ ਉਹ ਕਹਿੰਦੇ ਵੀ ਸਾਨੂੰ 2 ਕਿੱਲੇ ਵੇਚੋ ਤੇ ਸਾਨੂੰ ਬਾਹਰ ਭੇਜ ਦਿਓ ਨਾ, ਉਹਨਾਂ ਵਾਸਤੇ ਕੀ ਸੁਨੇਹਾ?
ਉਹਨਾਂ ਵਾਸਤੇ ਇਹੀ ਹੈ ਜੀ, ਹੁਣ ਜੇ ਉਹਨਾਂ ਦੇ ਮਗਰ ਨਹੀਂ ਲੱਗਦੇ ਤਾਂ ਉਹ ਹੋਰ ਜੱਬ ਖੜ੍ਹਾ ਕਰਦੇ ਆ।
ਹਾਂਜੀ।
ਕੋਈ ਕਹਿੰਦਾ ਮੈਂ ਗੱਡੀ ਥੱਲੇ ਆ ਜੂ, ਮੈਂ ਕੁਛ ਆ ਜੂੰਗਾ।
ਹਾਂਜੀ।
ਜੇ ਉਹਨਾਂ ਮਗਰ ਲਾ ਕੇ ਤਾਂ ਫਿਰ ਇਹਦੋਂ ਜਾਇਦਾਦ ਖਤਮ ਕਰਦਾ, ਬੈ ਕਰਕੇ ਭੇਜਦੇ ਆ। ਕਿਸੇ ਦਾ ਕੰਮ ਉੱਧਰ ਲੋਟ ਆ ਜਾਂਦਾ, ਕਿਸੇ ਦਾ ਨਹੀਂ ਆਉਂਦਾ, ਉਵੇਂ ਜਿਵੇਂ ਮੁੜ ਜਾਂਦਾ, ਇੱਧਰੋਂ ਜਾਂਦੇ ਨੇ ਨਾ ਉੱਧਰੋਂ ਰਹਿ ਜਾਂਦੇ ਆ।
ਠੀਕ ਹੈ ਜੀ।
ਹਾਂ।
ਤੇ ਬਾਪੂ ਜੇ ਆਪਾਂ ਪਿਛਲੇ ਸਮੇਂ ਦੇ ਵਿੱਚ ਝਾਤੀ ਮਾਰੀਏ, ਮੰਨ ਲਓ ਪਿਛਲੇ 50 ਸਾਲਾਂ ਦੇ ਵਿੱਚ ਤੇ ਹੁਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿੰਨਾ ਕੁ ਜ਼ਿਆਦਾ ਜਿਹੜਾ ਫਰਕ ਦੇਖ ਰਹੇ ਹੋ?
ਉਦੋਂ ਜਾਣੀ ਫਰਕ ਇਹੀ ਸੀਗਾ, ਅਸੀਂ ਹੱਥਾਂ ਦੀ ਮਿਹਨਤ ਕਰਦੇ ਸੀਗੇ।
ਹਾਂਜੀ।
ਹੱਥਾਂ ਦੀ ਮਿਹਨਤ ਨਾਲ ਜਿਹੜੇ ਚਾਰ ਪੈਸੇ ਸਾਡੇ ਪੱਲੇ ਰਹਿ ਜਾਂਦੇ ਸੀਗੇ।
ਹਾਂਜੀ।
ਅਤੇ ਹੁਣ ਜਿਹੜੀ ਹੈ ਮਸ਼ੀਨਰੀ ਦਾ ਯੁੱਗ ਹੋ ਗਿਆ।
ਹਾਂਜੀ।
ਹੁਣ ਖਰਚੇ ਵੱਧ ਗਏ। ਹੁਣ ਤਾਂ ਉਹ ਜਿਵੇਂ ਆਂਦਾ ਖੂਹ ਦੀ ਮਿੱਟੀ ਖੂਹ 'ਚ ਪੈਂਦੀ ਹੈ, ਜਿੰਨਾ ਵੱਟਦੇ ਹਾਂ ਜ਼ਰੂਰ ਕਹਿੰਦੇ ਵੀ ਇੰਨੇ ਲੱਖ ਵੱਟ ਲਿਆ, ਜਦੋਂ ਖਰਚਾ ਆਇਆ ਉੱਧਰੋਂ ਕਰਕੇ ਹਿਸਾਬ ਆਉਂਦੇ ਹਾਂ ਤਾਂ ਉਹ ਬਰਾਬਰੀ ਹੋ ਜਾਂਦਾ, ਖਤਮ ਹੋ ਜਾਂਦਾ, ਸਿਰ ਟੁੱਟਦੇ ਆ ਜਾਣੀ ਜ਼ਿਮੀਂਦਾਰ ਦੇ।
ਠੀਕ ਹੈ ਜੀ।
ਉਹ ਸਮਾਂ ਚੰਗਾ ਸੀਗਾ, ਹੁਣ ਵਾਲਾ ਸਮਾਂ ਵਧੀਆ ਨਹੀਂ ਹੈ।
ਤੇ ਹੁਣ ਬਾਪੂ ਜਿਵੇਂ ਆਪਾਂ ਗੱਲ ਕਰੀਏ, ਹੁਣ ਜ਼ਿਮੀਂਦਾਰਾਂ ਦੇ ਜਿਹੜੇ ਜਵਾਕ ਨੇ ਉਹ ਖੇਤੀ ਬੰਨੀ ਘੱਟ ਧਿਆਨ ਆ, ਜ਼ਿਆਦਾਤਰ ਕਹਿੰਦਾ ਵੀ ਮੈਂ ਬੁਲਟ ਲੈਣਾ, ਮੈਂ ਸਵਰਾਜ ਲੈਣਾ, ਮੈਂ ਜੀ ਆਹ ਲੈਣਾ ਨਾ। ਪਰ ਤੁਹਾਡੇ ਵੇਲੇ ਬਾਪੂ ਦੇਖਿਆ ਜਾਵੇ ਸ਼ੌਂਕ ਵੀ ਘੱਟ ਹੁੰਦੇ ਸੀ, ਪਰ ਕਿਰਤੀ ਬੰਦੇ ਵੱਧ ਸੀ ਹਨਾ।
ਕਿਰਤੀ ਬੰਦੇ।
ਤੇ ਉਦੋਂ ਜਿਹੜੇ ਮੰਨ ਲਓ ਸੰਦ ਸੀਗੇ ਤੁਹਾਡੇ ਖੇਤੀ ਵਾਲੇ, ਉਹਨਾਂ 'ਚ ਜਿਹੜੇ ਪੁਰਾਣੇ ਸ਼ਾਇਦ ਹੁਣ ਦੇ ਨੂੰ ਤਾਂ ਬਹੁਤਿਆਂ ਨੂੰ ਨਾਂ ਵੀ ਨਹੀਂ ਪਤਾ ਹੋਣਾ ਵੀ ਉਹ ਕਿਹੜੇ ਕਿਹੜੇ ਸੀਗੇ ਉਸ ਸਮੇਂ।
ਹਾਂਜੀ, ਉਦੋਂ ਸਾਡੇ ਕੋਲੇ ਭਾਈ ਲੱਕੜ ਦੇ ਹਲ ਹੁੰਦੇ, ਬਲਦਾਂ ਨਾਲ ਜੋੜਦੇ, ਊਠ ਦਾ ਜੋੜਦੇ, ਲੋਹੇ ਦਾ ਹਲ ਹੁੰਦਾ, ਲਟਾਵਾਂ, ਨਰਮਿਆਂ ਨੂੰ ਸੀਲਣ ਵਾਲੇ ਤਰਪਾਲੀਆਂ ਹੁੰਦੀਆਂ ਬੀਜਣ ਵਾਲੀਆਂ।
ਹਾਂਜੀ।
ਉਦੋਂ ਹੱਥੀਂ ਕੰਮ ਕਰਨ ਵਾਲੇ ਸੰਦ ਸੀਗੇ ਸਾਰੇ ਜਿਹੜੇ ਸੀਗੇ।
ਠੀਕ ਹੈ ਜੀ।
ਹਾਂ।
ਤੇ ਬਾਪੂ ਪੁਰਾਣੇ ਸਮੇਂ ਦੀ ਕੋਈ ਇਹੋ ਜਿਹੀ ਯਾਦ ਜਿਹੜੀ ਤੁਹਾਡੇ ਮੰਨ ਲਓ ਅੱਜ ਵੀ ਤੁਸੀਂ ਯਾਦ ਕਰਦੇ ਹੋ ਤਾਂ ਭਾਵੁਕ ਹੋ ਜਾਂਦੇ ਹੋ, ਮੰਨ ਲਓ ਅੱਖਾਂ 'ਚੋਂ ਪਾਣੀ ਆ ਜਾਂਦਾ, ਕੋਈ ਇਹੋ ਜਿਹੀ ਗੱਲ ਕੋਈ ਸਾਂਝੀ ਜ਼ਰੂਰ ਕਰੋ ਸਾਡੇ ਨਾਲ।
ਹਾਂਜੀ ਹਾਂ।
ਹੁਣ ਅਸੀਂ ਜੀ ਜਿਹੜਾ ਉਹ ਸਮਾਂ ਦੇਖਿਆ, ਉਹ ਸਮਾਂ ਦੇਖ ਕੇ ਸਾਨੂੰ ਜਾਇਦਾਦ ਦਾ ਮੋਹ ਆਉਂਦਾ ਹੈ।
ਹਾਂਜੀ। ਹਾਂਜੀ।
ਉਹ ਮੋਹ ਆਉਂਦਾ ਕਰਕੇ ਜਦੋਂ ਜਵਾਕਾਂ ਮਗਰ ਲਾ ਕੇ ਉਹਨੂੰ ਬਾਇ ਕਰਦੇ ਹਾਂ, ਫਿਰ ਸਾਡੇ ਅੱਖਾਂ 'ਚ ਵੀ ਪਾਣੀ ਆਉਂਦਾ ਵੀ ਕਿਵੇਂ ਤਾਂ ਦੋਚਕਨਾ ਬਣਾਈ ਸੀ, ਕਿਵੇਂ ਹੁਣ ਆਪਦੇ ਹੱਥੀਂ ਬਾਇ ਕਰਕੇ ਇਹ ਕਰਦੇ ਹਾਂ।
ਹਾਂਜੀ, ਠੀਕ ਹੈ ਜੀ। ਬਿਲਕੁਲ।
ਐਂ ਹੋ ਜਾਂਦਾ ਬਹੁਤ ਹੋ ਜੇ ਇਹਦੇ 'ਚ।
ਹਾਂਜੀ।
ਹਾਂ।
ਤੇ ਬਾਪੂ ਜੇ ਆਪਾਂ ਹੁਣ ਗੱਲ ਕਰੀਏ ਰਿਸ਼ਤੇ ਨਾਤਿਆਂ ਦੀ, ਰਿਸ਼ਤੇ ਨਾਤਿਆਂ ਦੇ ਵਿੱਚ ਅੱਜ ਤੋਂ ਜੇ ਆਪਾਂ 50 ਸਾਲ ਪਿੱਛੇ ਝਾਤੀ ਮਾਰੀਏ, ਕਹਿੰਦੇ ਵੀ ਭੁੱਬਾਂ ਮਾਰ ਕੇ ਰੋਣ ਨੂੰ ਦਿਲ ਕਰਦਾ ਹੁੰਦਾ ਸੀ ਕਹਿੰਦੇ ਭਰਾ ਦਾ ਜਦੋਂ ਭੈਣ ਰੱਖੜੀ ਬੰਨਣ ਨਹੀਂ ਸੀ ਆਉਂਦੀ।
ਹਾਂਜੀ। ਹਾਂ ਹਾਂ। ਹਾਂ।
ਤੇ ਜਿਹੜਾ ਹੁਣ ਦਾ ਜ਼ਮਾਨਾ ਆ ਗਿਆ, ਇਸ ਰਿਸ਼ਤਿਆਂ ਦੇ ਵਿੱਚ ਤੁਸੀਂ ਜੇ ਝਾਤ ਮਾਰੀਏ ਤਾਂ ਤੁਸੀਂ ਹੁਣ ਕਿਉਂਕਿ ਪੁਰਾਣੇ ਜ਼ਮਾਨੇ ਦੇ ਹੈਗੇ ਬਜ਼ੁਰਗ ਨਾ, ਤੇ ਤੁਸੀਂ ਹੁਣ ਵਾਲੇ 'ਚ ਕੀ ਫਰਕ ਦੇਖ ਰਹੇ ਹੋ?
ਹਾਂਜੀ ਹਾਂਜੀ। ਹੁਣ ਵਾਲੇ ਫਰਕ ਇਹਦੇ ਵਿੱਚ ਤਾਂ ਇਹੀ ਹੈ, ਹੁਣ ਪੈਸੇ ਦਾ ਮੋਹ ਹੋ ਗਿਆ, ਭੈਣ ਭਰਾ ਦਾ ਮੋਹ ਨਹੀਂ ਹੈ, ਪੈਸੇ ਦਾ ਮੋਹ ਹੈ, ਪੈਸੇ ਦਾ ਸਾਰੇ ਬਸ ਚੱਲਦੇ ਆ ਕੰਮ।
ਹਾਂਜੀ, ਬਿਲਕੁਲ।
ਹਾਂ, ਮੋਹ ਹੁਣ ਖਤਮ ਹੋ ਗਿਆ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਬਾਪੂ ਜੀ ਆਪਾਂ ਨਾ ਗੱਲਬਾਤ ਕਰਦੇ ਹਾਂ ਹੁਣ ਪਿਛਲੇ ਸਮੇਂ ਥੋੜ੍ਹੀ ਝਾਤੀ ਮਾਰਦੇ ਹਾਂ ਆਪਾਂ, ਜਿਵੇਂ ਤੁਹਾਡੇ ਕੋਲੋਂ ਵੀ ਆਪਾਂ ਪੁੱਛ ਲੈਂਦੇ ਹਾਂ ਗੱਲਬਾਤ। ਪਹਿਲਾਂ ਵੀ ਸਾਨੂੰ ਕਾਫੀ ਬਜ਼ੁਰਗਾਂ ਤੋਂ ਸੁਣਨ ਨੂੰ ਇਹ ਗੱਲ ਮਿਲੀ ਆ, ਕਹਿੰਦੇ ਵੀ 50 ਰੁਪਈਆਂ ਦੇ ਵਿੱਚ ਉਦੋਂ ਸੌਦੇ ਵਾਲਾ ਝੋਲਾ ਭਰ ਜਾਂਦਾ ਹੁੰਦਾ ਸੀ, ਹਨਾ ਜੀ?
ਹਾਂਜੀ।
ਤੇ ਹੁਣ ਵਾਲੇ ਜ਼ਮਾਨੇ ਤੇ ਉਸ ਵਾਲੇ ਜ਼ਮਾਨੇ 'ਚ ਕੀ ਫਰਕ ਆ ਹੁਣ?
ਉਹਦੇ ਨਾਲੋਂ ਤਾਂ ਬਾਹਲਾ ਫਰਕ ਹੈ ਹੁਣ।
ਅੱਛਾ ਜੀ।
ਉਦੋਂ ਤਾਂ 50 ਰੁਪਈਆਂ ਦਾ ਆਉਂਦਾ ਸੀ, ਹੁਣ ਤਾਂ 1000 ਰੁਪਈਏ ਦਾ ਵੀ ਨਹੀਂ ਆਉਂਦਾ ਝੋਲਾ ਭਰਦਾ।
ਠੀਕ ਹੈ ਜੀ।
ਹੁਣ ਨਹੀਂ ਭਰਦਾ ਹੈ ਝੋਲਾ 1000 ਰੁਪਈਏ ਦਾ, ਉਸ ਵੇਲੇ 'ਚ ਭਰਦਾ ਸੀ।
ਠੀਕ ਹੈ ਜੀ।
ਉਦੋਂ ਤਾਂ ਜੇ ਥੋੜ੍ਹੇ ਜਿਹੇ ਪੈਸੇ ਲੈ ਕੇ ਜਾ ਵੜਦੇ ਸੀ, ਝੋਲਾ ਭਰ ਕੇ ਲਿਆਉਂਦੇ ਸੀ।
ਹਾਂਜੀ,
ਹੁਣ ਜੇ ਅਸੀਂ ਹੁਣ ਵਾਲੇ ਜ਼ਮਾਨੇ ਦੇ ਵਿੱਚ, ਹੁਣ ਤਾਂ ਮੋਮੀ ਕਾਗਜ਼ ਦੇ ਲਿਫਾਫੇ 'ਚ ਇੰਨਾ ਕੁ ਸਮਾਨ ਨਹੀਂ ਆਉਂਦਾ।
ਬਿਲਕੁਲ ਜੀ, ਬਿਲਕੁਲ।
ਹੁਣ ਨਹੀਂ ਆਉਂਦਾ ਬਾਹਲਾ ਸਮਾਨ। ਉਹ ਜਿਹੜਾ ਜ਼ਮਾਨਾ ਸੀ ਉਹ ਸਾਡੇ ਵਾਸਤੇ ਬਹੁਤ ਚੰਗਾ ਸੀ, ਸਾਡੇ ਜ਼ਿਮੀਂਦਾਰ ਵਾਸਤੇ ਇੰਨਾ ਚੰਗਾ ਸੀ ਜਿੰਨਾ ਵੀ ਕਹਿ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਤਾਂ ਜਿਹੜੇ ਪੈਸੇ ਕਮਾ ਲੈਂਦੇ ਆ ਉਹੀ ਲਾ ਲੈਂਦੇ ਆ, ਜਿਹੜੇ ਕਮਾ ਲੈਂਦੇ ਆ ਮੂਹਰੇ ਫੇਰ ਉਹੀ ਮੂਹਰਲੇ ਸਮੇਂ ਵਾਲੀ ਪਹਿਲਾਂ ਹੀ ਖਾ ਲੈਂਦੇ ਆ, 6 ਮਹੀਨੇ ਵਾਲੀ ਪੈਲੀ।
ਹਾਂਜੀ,
ਉਦੋਂ ਸਾਡੇ ਕੋਲੇ ਸਾਰੀਆਂ ਬਚਦੀਆਂ ਰਹਿੰਦੀਆਂ ਸੀ, ਸਾਰੀ ਬਚਦੀ ਸੀ ਪੈਲੀ ਸਾਡੇ ਕੋਲੇ, ਹਲਾਂ ਦੀ ਵਾਹੀ ਬਚਦੀ ਸੀ। ਅਸੀਂ ਮੱਝਾਂ ਚਾਰਦੇ ਹੁੰਦੇ, ਮੱਝਾਂ ਦੇ ਰੁਪਈਏ ਵੱਟ ਲੈਂਦੇ ਸੀ ਅਸੀਂ, ਬੰਨੇ ਸੀਗੇ ਖੁੱਲ੍ਹੇ, ਨਾਲੇ ਦਾਲ ਪਾਣੀ ਲਿਆਉਂਦੇ ਸੀ, ਨਾਲੇ ਮੱਝਾਂ ਚਾਰਦੇ ਆਥਣ ਤੱਕਰ, ਛੱਲੀਆਂ ਲਿਆਉਂਦੇ, ਇੰਨੀਆਂ ਜਿਹੀਆਂ ਚੀਜ਼ਾਂ ਬਾਹਰ ਆਮ ਸੀ, ਉਹਦੇ 'ਤੇ ਪੈਸਾ ਨਹੀਂ ਸੀ ਲੱਗਦਾ ਉਹ ਚੀਜ਼ ਦੇ ਉੱਤੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਸਾਰੀ ਚੀਜ਼ ਮੰਡੀ 'ਚੋਂ ਆਉਂਦੀ ਹੈ, ਮੰਡੀ ਵਾਲੀ ਚੀਜ਼ ਦੇ ਵਿੱਚ ਬਣਦਾ ਕੁਛ ਨਹੀਂ, ਇਹਨਾਂ ਦੇ ਪੈਸਿਆਂ ਦਾ ਕੁਛ ਨਹੀਂ ਬਣਦਾ ਹੈ।
ਬਿਲਕੁਲ
ਮੰਡੀ ਦੀ ਚੀਜ਼ ਜਿੰਨੀ ਵੀ ਮਰਜ਼ੀ ਹੈ ਲਈ ਆਉਣ, ਅਤੇ ਨਾ ਹੀ ਉਹਦੇ 'ਚ ਹੈ, ਪੈਸਾ ਵੀ ਹੈ ਨਹੀਂ ਉਹਦੇ 'ਚ।
ਬਿਲਕੁਲ।
ਹਾਂ
ਤੇ ਬਾਪੂ ਜੇ ਆਪਾਂ ਹੁਣ ਦੇ ਸਮੇਂ ਦੀ ਗੱਲ ਕਰੀਏ, ਹੁਣ ਕੁੜੀਆਂ ਕਰਦੀਆਂ ilets ਤੇ ਵਿੱਚ ਵਿੱਚ ਮੁੰਡੇ ਵੀ ਕਰੀ ਜਾਂਦੇ ਆ, ਪਰ ਜਿਹੜਾ ਦੌਰ ਬਦਲੀ ਜਾਂਦਾ ਜਿਵੇਂ ਜਿਵੇਂ ਹਨਾ, ਵੀ ਕੁੜੀਆਂ ਕਾਫੀ ਜ਼ਿਆਦਾ ਬਾਹਰ ਜਾਣ ਕਰਕੇ ਕੁੜੀਆਂ ਪੜ੍ਹੀਆਂ ਲਿਖੀਆਂ ਵੀ ਹੋ ਗਈਆਂ, ਰਿਸ਼ਤੇ ਅੱਜ ਕੱਲ੍ਹ ਘੱਟ ਹੁੰਦੇ ਨੇ, ਵੀ ਚਲੋ ਵੀ ਮੁੰਡੇ ਜਿਹੜੇ ਰਿਸ਼ਤੇ ਨਹੀਂ ਹੋ ਰਹੇ।
ਹਾਂ।
ਪਰ ਪਹਿਲਾਂ ਵਾਲੇ ਜ਼ਮਾਨੇ ਦੀ ਜੇ ਗੱਲ ਕਰੀ ਤਾਂ ਪਰਿਵਾਰ ਵਿੱਚੋਂ ਇੱਕ ਅੱਧਾ ਜਿਹੜਾ ਮੁੰਡਾ ਸੀਗਾ ਉਹ ਛੜਾ ਲਾਜ਼ਮੀ ਹੁੰਦਾ ਸੀ, ਉਹਦਾ ਕੀ ਕਾਰਨ ਸੀ?
ਉਹ ਜਿਹੜੇ ਆਖਦੇ ਸੀ ਅਸੀਂ ਜਿਵੇਂ ਉਹ ਪਹਿਲੇ ਜ਼ਮਾਨੇ ਵਾਲੇ ਜਿਹੜੇ ਬਜ਼ੁਰਗ ਸੀ ਨਾ, ਉਹ ਜ਼ਮੀਨ ਦੀ ਬਚਤ ਰੱਖਦੇ ਸੀ।
ਠੀਕ ਹੈ ਜੀ।
ਉਹ ਜੇ ਚਾਰ ਭਰਾ ਨਾ ਤਾਂ ਉਹਨਾਂ ਦੇ ਵਿੱਚੋਂ ਉਹ ਇੱਕ ਨੂੰ ਵਿਆਹੁੰਦੇ, ਰੱਖਦੇ ਤਾਂ ਤਿੰਨ ਨੂੰ ਨਹੀਂ, ਇੱਕ ਦੋ ਤਾਂ ਜ਼ਰੂਰੀ ਰਹਿੰਦੇ।
ਠੀਕ ਹੈ ਜੀ।
ਉਹ ਫਿਰ ਜ਼ਮੀਨ ਵਧੀ ਰਹਿੰਦੀ।
ਠੀਕ ਹੈ ਜੀ।
ਹੁਣ ਜਿੰਨਾ ਵੀ ਪਰਿਵਾਰ ਹੈ, ਸਾਰਾ ਪਰਿਵਾਰ ਵਿਆਹਿਆ ਵਿਆ, ਫਿਰ ਹੁਣ ਜ਼ਮੀਨ ਘੱਟ ਗਈ ਕੁੱਲ ਦੀ। ਜ਼ਮੀਨ ਤਾਂ ਹੁਣ ਕਿਸੇ ਤੋਂ 5 ਕਿੱਲਿਆਂ ਤੋਂ 7 ਨਹੀਂ ਆਉਂਦੇ ਕਿਸੇ ਨੂੰ, ਤੇ ਸਾਨੂੰ ਆਉਂਦੇ ਸੀ 20-20 ਕਿੱਲੇ।
ਠੀਕ ਹੈ ਜੀ।
ਫਿਰ ਜੇ ਪਰਿਵਾਰ ਘੱਟ ਸੀ ਤਾਂ ਆਉਂਦੇ ਸੀ। ਹੁਣ ਫਿਰ ਜਿਹੜਾ ਕੋਈ ਉਹ ਜਿਹੜੇ ਥੋੜ੍ਹੀ ਜਿਹੀ ਜ਼ਮੀਨ ਰਹਿੰਦੀ, ਉਹ ਕਹਿੰਦੇ ਵੀ ਸਾਡੀ ਆਈਲੈਟਸ ਕੀਤੀ ਵੀ ਹੈ, ਸਾਨੂੰ ਤੁਸੀਂ ਕੈਨੇਡਾ 'ਚ ਹੀ ਪਹੁੰਚਾ ਦਿਓ, ਅਸੀਂ ਉੱਧਰ ਵਗ ਜਾਂਗੇ ਤੇ ਤੁਸੀਂ ਇਹਨੂੰ ਵੇਚ ਦਿਓ। ਹੁਣ ਐਂ ਕਹਿ ਦਿੰਦੇ ਨੇ।
ਠੀਕ ਹੈ ਜੀ।
ਹਾਂ, ਫਿਰ ਹੁਣ ਉਹਦਾ ਕੀ ਇਲਾਜ ਬਣੇ? ਫਿਰ ਜੋ ਕਹਿੰਦੇ ਵੇਚ, ਸਾਨੂੰ ਵੇਚਣੀ ਪੈਂਦੀ ਹੈ, ਨਹੀਂ ਫਿਰ ਕੋਈ ਹੋਰ ਬੰਦ ਖੜਾ ਕਰਨਗੇ ਪੁੱਠਾ ਸਿੱਧਾ ਉਹ।
ਬਿਲਕੁਲ।
ਉਹ ਤਾਂ ਜ਼ਰੂਰ ਕਰਨਗੇ। ਉਹ ਤਾਂ ਫਿਰ ਜਾਂ ਕਿਸੇ ਨਾ ਕਿਸੇ ਪਾਸੇ ਨੂੰ ਭੱਜਣਗੇ, ਫਿਰ ਵੇਚਣੀ ਪਊ। ਇਹ ਗਲ ਤੇ ਅੰਗੂਠਾ ਧਰ ਕੇ ਵਿਕਾਉਂਦੇ ਆ ਹੁਣ ਵਾਲਾ ਪਰਿਵਾਰ ਜ਼ਮੀਨ। ਪਹਿਲਾਂ ਵਾਲੇ ਜਿਹੜੇ ਅਸੀਂ ਪਹਿਲਾਂ ਵਾਲੇ ਪਰਿਵਾਰ ਦੇ ਸੀ, ਉਹ ਜੇ ਸਾਨੂੰ ਬੁੜੇ ਐਂ ਕਹਿੰਦੇ ਵੀ ਤੁਸੀਂ ਪਿੰਡ 'ਚ ਫਿਰਦੇ ਹੋ, ਇਹ ਜਾਓ ਖੇਤ ਭਾਜੋ, ਸਾਨੂੰ ਖੇਤ ਜਾਣਾ ਪੈਂਦਾ ਸੀ।
ਠੀਕ ਹੈ ਜੀ।
ਅਸੀਂ ਅਟਕਦੇ ਨਹੀਂ ਸੀਗੇ, ਚਾਹੇ ਕੰਮ ਹੁੰਦਾ ਚਾਹੇ ਨਾ ਹੁੰਦਾ। ਹੁਣ ਤਾਂ ਮੋਟਰਸਾਈਕਲ ਡੱਕਰੀ ਵੀਹਾਂ 'ਚ ਫਿਰਦੇ ਆ, ਜੀਪਾਂ ਕਾਰਾਂ 'ਚ ਤੇਲ ਫੂਕਦੇ ਫਿਰਦੇ ਆ, ਘਰਾਂ ਦੀ ਨਾਸੀ ਠਾਈ ਜਾਂਦੇ ਨੇ। ਸਮਝ ਗਿਆ?
ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਕੋਈ ਕਿਸੇ ਕੋਲੇ ਨਾ, ਜਿੰਨੇ ਵੀ ਹੁੰਦੇ ਆ ਆਥਣ ਨੂੰ ਖਰਚ ਕਰ ਦਿੰਦੇ ਆ। ਫਿਰ ਜੇ ਨਾ ਇਹਨਾਂ ਨੂੰ ਪੈਸੇ ਦੇ 500-400 ਜੇਬ 'ਚ ਪਾਉਣ ਵਾਸਤੇ, ਫਿਰ ਕਹਿੰਦੇ ਆ ਭਾਈ ਦਾ ਹਾਰ ਕੇ ਉੱਧਰ ਭੇਜਿਆ ਜੀ ਚੰਗੇ ਆ, ਉੱਧਰ ਜੇ ਭੇਜ ਦਿਆਂਗੇ ਚੰਗਾ, ਸਾਡੀਆਂ ਅੱਖਾਂ ਤੋਂ ਤਾਂ ਪਰੇ ਰਹਿੰਦੇ ਨੇ।
ਬਿਲਕੁਲ ਬਿਲਕੁਲ।
ਪੈਸੇ ਤਾਂ ਇੱਥੇ ਨਾ ਮੰਗਣਗੇ।
ਹਾਂਜੀ, ਹਾਂਜੀ।
ਆਹੀ ਤਾਂ ਗੱਲ ਹੈ ਵੀ ਪੈਸੇ ਮੰਗ ਲੈਂਦੇ ਨੇ, ਇੱਥੇ ਖਰਚਾ ਕਰਦੇ ਫਿਰਦੇ ਆ, ਵਿਹਲੇ ਖੇਤ ਜਾਂਦੇ ਨਹੀਂ।
ਸਹੀ ਗੱਲ ਹੈ ਜੀ।
ਹੁਣ ਮੋਟਰ ਸਾਡੀ ਚੱਲਦੀ ਸੀ ਤੜਕੇ।
ਠੀਕ ਹੈ ਜੀ।
ਮੁੰਡਾ ਬਾਹਰ ਗਿਆ ਹੋਇਆ ਸੀਗਾ, ਉਹ ਹੁਣ ਮੈਂ ਕੁੰਜੀਆਂ ਫੜਾਈਆਂ, ਹੁਣ ਆਏ ਸੀ।
ਠੀਕ ਹੈ ਜੀ।
ਮੇਰੇ ਚਿੱਤ 'ਚ ਪਏ ਦੇ ਆਈ, ਮੈਂ ਆਖਿਆ, ਮੈਂ ਕਿਹਾ ਮੋਟਰ ਚੱਲਦੀ ਹੈ, ਮੈਂ ਕਿਹਾ ਕਿਤੇ ਉਸੇ ਬਾਂਤ ਨਾ ਚੱਲਦੀ ਹੋਵੇ। ਮੈਂ ਤੜਕੇ 4 ਵਜੇ ਗਿਆ, ਪਰ 13 'ਚ ਭੇਜੇ। ਇਹ ਤਾਂ ਜੇ ਭਾਵੇਂ ਖੇਤ ਦੇ ਵਿੱਚ ਕੋਈ ਕੁਛ ਵੀ ਹੋਇਆ ਤਾਂ ਨਹੀਂ ਜਾਂਦੇ। ਇਹਨਾਂ ਨੂੰ ਜਾਣ ਦੀ ਕੀ ਲੋੜ ਹੈ? ਇਹ ਜਾਂਦੇ ਜੁੰਦੇ ਨਹੀਂ ਹਨ ਖੇਤ ਹੋਣ ਵਾਲਾ ਪਰਿਵਾਰ। ਇਹ ਤਾਂ ਚੰਗੇ ਲੀੜੇ ਪਾ ਕੇ ਪਿੰਡੇ ਤੁਰਿਆ ਫਿਰਦਾ, ਵੀ ਜ਼ਮੀਨ ਕਿੱਥੇ ਰਹੂਗੀ?
ਬਿਲਕੁਲ।
ਜ਼ਮੀਨ ਇਹ ਕਿਸੇ ਕੋਲੇ ਵੀ ਨਹੀਂ ਰਹਿਣੀ ਹੈ।
ਠੀਕ ਹੈ ਜੀ।
ਇਹ ਰਹਿੰਦੀ ਨਹੀਂ ਜ਼ਮੀਨ, ਇਹ 2-4 ਸਾਲਾਂ 'ਚ ਕੁੱਲ ਦੀ ਉੱਡ ਜੂ।
ਠੀਕ ਹੈ ਜੀ।
ਕਿਉਂ ਜਿਹੜੇ ਮਗਰ ਜੰਮੀ ਜਾਂਦੇ ਉਹ ਵੀ ਕਹਿੰਦੇ ਜਾਂਦੇ ਆ। ਕੁੜੀਆਂ ਵੀ ਹੁਣ ਵਿਆਹ ਕਹਿਣਗੇ ਚਲੋ ਉੱਧਰ ਉਸ ਨਾਲ ਕਰਾਉਂਦੇ ਆ। ਇੱਥੇ ਚਾਹੇ 20 ਕਿੱਲੇ ਆਉਂਦੇ ਆ ਕਿਸੇ ਮੁੰਡੇ ਨੂੰ, ਕਹਿਣਗੀਆਂ ਨਾ, ਜਿਹੜਾ ਉੱਧਰਲਾ ਮੁੰਡਾ ਉਸੇ ਨਾਲ ਹੀ ਵਿਆਹ ਕਰਾਉਣਾ। ਫਿਰਦੇ ਆ ਮੁੰਡੇ 20-20 ਫਿਰਦੇ ਆ, 20ਾਂ ਦੇ ਵਿੱਚ ਕੋਈ ਰਿਸ਼ਤੇ ਹੀ ਨਹੀਂ ਵਾਲੇ, ਰਿਸ਼ਤੇ ਵਾਲੇ ਨਹੀਂ ਆਉਂਦਾ ਮੁੰਡਿਆਂ ਨੂੰ।
ਠੀਕ ਹੈ ਜੀ।
ਹਾਂ, ਪੜ੍ਹੇ ਲਿਖਿਆਂ ਨੂੰ ਕਹਿੰਦੇ ਜੀ ਉੱਧਰ ਤਾਂ ਜਾ ਵਿਆਹ ਕਰਾ ਲਾਂਗੇ, ਨਹੀਂ ਕਰਾਉਂਦੇ ਨਹੀਂ।
ਠੀਕ ਹੈ ਜੀ।
30-30 ਸਾਲ ਦੇ ਮੁੰਡੇ ਤੁਰੇ ਫਿਰਦੇ ਆ, ਕੁੜੀਆਂ ਇੱਕ ਪੱਤੀ ਦੇ ਵਿੱਚ ਪੰਜ ਨੇ, ਮੁੰਡੇ 25 ਨੇ। ਫਿਰ ਇਹ ਰਹਿਣਗੇ ਕਿੱਥੇ, ਵਿਆਹਣਗੇ ਕਿੱਥੇ ਇਹ?
ਬਿਲਕੁਲ।
ਇੱਥੇ। ਹੁਣ ਉਹ ਹੋ ਜੂਗਾ ਉਹ ਮਾਹੌਲ ਅੱਗੇ ਵਾਲਾ, ਕਿਉਂ ਹੁਣ ਸਾਕ ਤਾਂ ਹੁੰਦਾ ਨਹੀਂ ਮੁੰਡਿਆਂ ਨੂੰ।
ਬਿਲਕੁਲ ਜੀ, ਬਿਲਕੁਲ।
ਹਾਂ, ਅੱਗੇ ਤਾਂ ਐਂ ਉਹ ਲੈ ਬਾਣੀਏ ਮੰਗਦੇ ਹੁੰਦੇ, ਵਿਚਾਰ ਦੀ ਸਾਡੇ ਜ਼ਿਮੀਂਦਾਰ ਮੰਗਣ ਲੱਗ ਗਏ। ਜਦੋਂ ਹੁਣ ਜ਼ਿਮੀਂਦਾਰਾਂ ਦੇ ਮੁੰਡਿਆਂ ਨੂੰ ਸਾਕ ਨਹੀਂ ਹੁੰਦਾ, ਜ਼ਿਮੀਂਦਾਰ ਵੀ ਭੱਜ ਲਏ ਵੀ ਸਾਡੇ ਨੂੰ ਕਰਾਓ, ਸਾਡੇ ਨੂੰ ਕਰਾਓ। ਕੀ ਕਰੂਗਾ ਕੋਈ?
ਤੇ ਬਾਪੂ, ਜਿਵੇਂ ਗੱਲ ਤੁਸੀਂ ਤੁਹਾਡੀ ਮੈਨੂੰ ਘੈਂਟ ਲੱਗੀ, ਜਿਵੇਂ ਕਹਿੰਦੇ ਹੁੰਦੇ ਆ ਕਿ ਕਹਿੰਦੇ ਜੱਟ ਦਾ ਪੁੱਤ ਅੱਡ ਹੋ ਜੂ ਤਾਂ ਜ਼ਮੀਨ ਵੰਡੀ ਜਾਊ।
ਹਾਂ।
ਕਹਿੰਦੇ ਬਾਣੀਏ ਦਾ ਪੁੱਤ ਜੇ ਅੱਡ ਹੁੰਦਾ ਤਾਂ ਹੱਟਾਂ ਇੱਕ ਦੀ ਥਾਂ ਦੋ ਹੋ ਜਾਣਗੀਆਂ, ਹਨਾ? ਉਹਨਾਂ ਦਾ ਕਾਰੋਬਾਰ ਵਧ ਜਾਂਦਾ ਤੇ ਜਿਹੜਾ ਜੱਟ ਜ਼ਿਮੀਂਦਾਰ ਭਾਈਚਾਰੇ ਦਾ ਜਿਹੜਾ ਕਾਰੋਬਾਰ ਆ ਉਹ ਘਟ ਜਾਂਦਾ, ਹਨਾ?
ਉਹ ਘਟਣਾ ਹੀ ਆ, ਉਹ ਟਰੈਕਟਰ ਭਾਲਦਾ।
ਬਿਲਕੁਲ।
ਫਿਰ ਉਹਨੂੰ ਟਰੈਕਟਰ ਲੈ ਕੇ ਦੇਣਾ ਪਊਗਾ, ਚਾਹੇ ਲੰਬੜਾਂ ਤੇ ਲਈਏ, ਚਾਹੇ ਗਲ ਵਢਾਈਏ, ਤੇ ਫਿਰ ਉਹ ਵਾਹੀ ਦੇ ਟਰੈਕਟਰ ਤੇ ਵੀ ਜਾਊਗਾ, ਖੇਤ ਆਊਗਾ, ਉਹੀ ਉਸੇ ਨਾਲ ਹੀ ਵਾਹ ਕੇ ਆਊਗਾ ਉਹ। ਮੁੜ ਕੇ ਤਾਂ ਉਹ ਫਿਰ ਖੇਤ ਨਹੀਂ ਜਾਣਾ ਉਹਨੇ।
ਬਿਲਕੁਲ।
ਜੇ ਜਾਊਗਾ ਤਾਂ ਮੋਟਰਸਾਈਕਲ ਤੇ ਜਾਊ। ਅਸੀਂ ਸਾਰਾ ਦਿਨ ਹਲ ਵਾਹ ਕੇ,
ਹਾਂਜੀ,
8-8, 10-10 ਭਰੀਆਂ ਅਸੀਂ ਚਰੀ ਦੀਆਂ ਕੁਤਰਨੀਆਂ ਮਸ਼ੀਨ ਤੇ ਹੱਥਾਂ ਵਾਲੀ ਤੇ, 10-10 ਮੱਝਾਂ ਨੂੰ ਕੱਖ ਪਾਉਣੇ, ਫੇਰ ਨਹਾ ਕੇ ਰੋਟੀ ਖਾ ਕੇ ਅਸੀਂ ਫੇਰ ਪਾਣੀ ਤੇ ਜਾ ਵੜਦੇ, ਤਾਂ ਪਾਣੀ ਊਂ ਹੀ ਖੁੱਲ੍ਹਾ ਪਿਆ ਇਹ, ਹੁਣ ਤਾਂ ਕੋਈ ਜਾਂਦਾ ਹੀ ਨਹੀਂ ਖੇਤ।
ਬਿਲਕੁਲ।
ਜਾਂ ਖੇਤਾਂ 'ਚ ਇੱਕ ਬੰਦਾ ਦਿਖਾ ਦੀਂ।
ਠੀਕ ਹੈ ਜੀ।
ਤੇ ਅਸੀਂ ਅੱਗੇ ਪਿੰਡ 'ਚ ਇੱਕ ਬੰਦਾ ਹੁੰਦਾ, ਪਿੰਡ 'ਚ ਇੱਕ ਬੰਦਾ ਹੁੰਦਾ ਵੱਧ ਤੋਂ ਵੱਧ, ਬਾਹਲੇ ਨਹੀਂ ਸੀ ਹੁੰਦੇ। ਤੇ ਜਿਹੜਾ ਕੋਈ ਬੇਕਾਰ ਹੁੰਦਾ ਘਰ ਦੇ ਵਿੱਚ, ਹੁਣ ਬੇਕਾਰ ਦਾ ਭਾਵੇਂ ਖੇਤ ਹੋਵੇ, ਕਾਰ ਵਾਲੇ ਤਾਂ ਸਾਰੇ ਘਰੇ ਫਿਰਦੇ ਆ।
ਹਾਂਜੀ। ਬਿਲਕੁਲ, ਬਿਲਕੁਲ।
ਡੱਕਾ ਨਹੀਂ ਇੱਕ ਕਰਦੇ ਹਨ। ਬਸ ਕੀ ਕਰੂਗਾ ਫਿਰ? ਹੁਣ ਜ਼ਮੀਨਾਂ ਕਿੱਥੇ ਰਹਿਣਗੀਆਂ? ਫਿਰ ਕਹਿ ਦਿੰਦਾ ਵੀ ਚਲੋ ਭਾਈ ਐਂ ਕਰੋ, 25 ਲੱਖ ਰੁਪਈਆ ਲਾ ਦਿਓ ਇਹਨਾਂ ਤੇ, ਇੱਕ ਕਿੱਲਾ ਵੇਚ ਦਿਓ, ਇਹਨਾਂ ਨੂੰ ਬਾਹਰ ਭੇਜੋ। ਬਾਹਰ ਕਿਹੜੇ ਕਮਾਏ ਆ? ਹੁਣ ਦੁਨੀਆ ਊਂ ਹੀ ਫਿਰਦੀ ਆ, ਨਾ ਕਿਸੇ ਆਸਟ੍ਰੇਲੀਆ 'ਚ ਹੈ ਬਾਹਲਾ ਕੰਮ ਮਿਲਦਾ, ਨਾ ਕੈਨੇਡਾ 'ਚ ਮਿਲਦਾ, ਨਾ ਅਮਰੀਕਾ 'ਚ ਮਿਲਦਾ। ਅੱਧੇ ਅੱਧੇ ਜਵਾਕ ਬੈਠੇ ਆ, ਅੱਧੇ ਅੱਧੇ ਜਵਾਕ ਬੈਠੇ ਆ ਹੁਣ ਉੱਥੇ ਬਿਨਾਂ ਕੰਮ ਤੋਂ। ਸਾਡੇ ਪਰਿਵਾਰ ਦੇ ਕਈ ਨੇ, ਇਹ ਸਾਡੇ ਵੱਡੇ ਭਰਾ ਦੇ ਵੀ ਕੈਨੇਡਾ 'ਚ ਹੈ।
ਠੀਕ ਹੈ ਜੀ।
ਸਾਡੇ ਚਾਰ ਗਏ ਆ ਉੱਥੇ ਕੈਨੇਡਾ 'ਚ, ਜਿਹੜੇ ਇੰਗਲੈਂਡ 'ਚ ਨੇ।
ਠੀਕ ਹੈ ਜੀ।
ਪਰ ਉਹ ਹੁਣ ਸਾਨੂੰ ਦੱਸਣ ਲੱਗ ਗਏ ਵੀ ਬਹੁਤ ਭੈੜਾ ਮਾਹੌਲ ਹੈ ਇੱਥੇ।
ਠੀਕ ਹੈ ਜੀ।
ਜਿੰਨਾ ਵੀ ਕਹਿ ਦਈਏ ਉਨਾ ਹੀ ਭੈੜਾ ਮਾਹੌਲ ਹੈ। ਤੇ ਹੁਣ ਕੀ ਕਰੂ, ਜਹਾਜ਼ਾਂ ਦੇ ਜਹਾਜ਼ ਫੜ ਕੇ ਭਰੇ ਜੇ ਜਾਂਦੇ ਆ ਉੱਧਰ। ਮੈਂ ਕਿਹਾ ਇੱਥੇ ਸਾਡੇ ਮੁੰਡੇ ਨੂੰ ਇੱਕ ਨੂੰ ਅਸੀਂ ਹਾੜ੍ਹ 'ਚ ਚੜ੍ਹਾ ਕੇ ਆਏ, ਮੇਰੇ ਪੋਤੇ ਨੂੰ।
ਅੱਛਾ ਜੀ।
ਤੇ ਅਸੀਂ ਇੱਥੋਂ ਗੱਡੀ ਲੈ ਕੇ ਵਗ ਗਏ। ਜਦੋਂ ਅਸੀਂ ਤਾਹਾਂ ਗਏ ਉੱਥੇ ਏਅਰਫੋਰਸ ਤੇ, ਫਿਰ ਦੁਨੀਆ ਤਾਹਾਂ ਨੂੰ ਐਂ ਜਾਣ, ਤਾਹਾਂ ਨੂੰ ਇੰਨੇ ਗਏ ਜਿੰਨੇ ਵੀ ਗਏ। ਮੈਂ ਉਹ ਮੁੰਡੇ ਨੂੰ ਕਿਹਾ, ਸਾਡੀ ਖੱਟਰ ਪੱਤੀ ਤੋਂ ਆ ਕਾਰ ਵਾਲਾ ਮੁੰਡਾ।
ਅੱਛਾ ਜੀ।
ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਇਹ ਇੰਨਾ ਮੁਲਕ ਜਿਹੜਾ ਜਾਈ ਜਾਂਦਾ, ਇਹ ਜਾਊਗਾ ਕਿੱਥੇ, ਇਹਨਾਂ ਨੂੰ ਸਾਂਭੂ ਕੌਣ? ਮੈਨੂੰ ਆਂਹਦਾ, ਬਾਬਾ ਤੂੰ ਖੜ੍ਹ ਜਾ, ਮੇਰੀ ਗੱਲ ਸੁਣ ਇੱਕ। ਮੈਂ ਕਿਹਾ ਕੀ? ਮੈਨੂੰ ਆਂਹਦਾ ਤੈਨੂੰ ਦਿਖਾਉਣਾ। ਜਦੋਂ ਜਿਹੜੇ ਪਾਸੇ ਨਿਕਲਦੇ ਸੀ, ਥੱਲੇ ਵਾਲੇ ਪਾਸੇ ਫਲਾਈਟਾਂ ਲੱਗਦੀਆਂ ਸੀ, ਜਦੋਂ ਅਸੀਂ ਉੱਧਰ ਦੇਖੇ, ਮੈਂ ਆਖਿਆ, ਮੈਂ ਕਿਹਾ ਇਹਨੂੰ ਭਾਰਤ 'ਚ ਬਿਠਾਉਣਗੇ ਕਿੱਥੇ?
ਠੀਕ ਹੈ।
ਉੱਧਰੋਂ ਵੀ ਇੰਨੇ ਬੰਦੇ ਤੁਰੇ ਆਉਂਦੇ ਐ।
ਅੱਛਾ।
ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਨੂੰ ਆਂਹਦਾ ਖੜ੍ਹ ਜਾ ਹੁਣ ਘੰਟਾ ਦੇਖ ਹੀ ਲੈ।
ਅੱਛਾ ਜੀ।
ਦੋ ਉਤਰਿਆ ਕਰਨ, ਹਜ਼ਾਰਾਂ ਬੰਦਾ ਹੀ ਤੁਰਿਆ ਜਾਵੇ। ਮੈਂ ਕਿਹਾ ਭੈਣ ਦੇ ਰਹਿਣਗੇ ਕਿੱਥੇ ਇਹ ਇੰਨੇ? ਇੰਨੇ ਕਿੱਧਰ ਵਾੜਨਗੇ ਇਹਨਾਂ ਨੂੰ?
ਹਾਂ।
ਦੱਸ ਹੁਣ ਕੀ ਕਰੂਗਾ ਕੋਈ? ਜਾਂਦੇ ਆ, ਫਿਰ ਉੱਧਰੋਂ ਮੁੜੀ ਆਉਂਦੇ ਆ, ਜਾਈ ਜਾਂਦੇ ਆ, ਮੁੜੀ ਜਾਂਦੇ ਆ। ਨਾਲੇ ਬੱਸਾਂ ਵਾਂਗੂ ਚੱਲਦੇ ਨੇ, ਇੰਨੀ ਦੁਨੀਆ ਜਾਂਦੀ ਐ, ਇੰਨੀ ਦੁਨੀਆ ਜਾਂਦੀ ਐ, ਘੱਟ ਨਹੀਂ ਜਾਂਦੀ ਹੁਣ। ਜੇ ਉੱਧਰੋਂ ਆਉਂਦੇ ਦੇਖੀਏ ਫੇਰ ਨਹੀਂ।
ਤੇ ਗੱਲਾਂ ਬਾਤਾਂ ਤੁਸੀਂ ਸੱਥ ਵਾਲੇ ਬਾਬੇ ਦੀਆਂ ਸੁਣ ਹੀ ਲਈਆਂ, ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ, ਤੇ ਹੋ ਸਕਿਆ ਤੇ ਸ਼ੇਅਰ ਜਰੂਰ ਕਰਿਓ, ਹੋ ਸਕਿਆ ਤੇ ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ, YouTube ਤੇ ਤੁਸੀਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। Thank you, ਸ਼ੁਕਰੀਆ, ਮਿਹਰਬਾਨੀ। ਛੇਤੀ ਲੈ ਕੇ ਆਵਾਂਗੇ ਅਗਲੀ ਵੀਡੀਓ। ਜਿਉਂਦੇ ਰਹੋ।